ਤੇ ਹੋ ਜਾਓ, ਪਾਣੀ ਰਾਤ ਵਧ ਸਕਦਾ ਹੈ। ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ, ਆਪਣੇ ਪਟਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਪਤਾ ਅਫਸਰ ਆ ਰਹੇ ਨੇ, ਉਹ ਇੱਕੋ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ, ਪਾਣੀ ਆ ਸਕਦਾ ਹੈ ਤੇ ਜ਼ਿਆਦਾ ਵੀ ਆ ਸਕਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਜਾਂ ਆਪਣਾ ਸਮਾਨ ਲੈ ਕੇ ਉੱਚੀਆਂ ਥਾਵਾਂ ਤੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫਿਰ ਬੇਨਤੀ ਇਹੋ ਕਰਦੇ ਹਾਂ ਕਿ ਪਾਣੀ ਆ ਰਿਹਾ ਹੈ ਤੇ ਚੱਲ ਵੀ ਰਿਹਾ ਹੈ ਤੇ ਹੋਰ ਵੀ ਆ ਰਿਹਾ ਹੈ। ਇਸ ਕਰਕੇ ਜਿਹੜੇ ਪਰਿਵਾਰ ਨੀਵੀਆਂ ਥਾਂ ਤੇ ਬੈਠੇ ਨੇ, ਉੱਚੀਆਂ ਥਾਂ ਤੇ ਹੋ ਜਾਓ, ਨਗਰ ਦੇ ਵਿੱਚੋਂ ਵੀ ਉੱਚੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਹੋ ਜਾਓ, ਪਾਣੀ ਰਾਤ ਵਧ ਸਕਦਾ ਹੈ। ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ, ਆਪਣੇ ਪਟਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਪਤਾ ਅਫਸਰ ਆ ਰਹੇ ਨੇ, ਉਹ ਇੱਕੋ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ, ਪਾਣੀ ਆ ਸਕਦਾ ਹੈ ਤੇ ਜ਼ਿਆਦਾ ਵੀ ਆ ਸਕਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਜਾਂ ਆਪਣਾ ਸਮਾਨ ਲੈ ਕੇ ਉੱਚੀਆਂ ਥਾਵਾਂ ਤੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫਿਰ ਬੇਨਤੀ ਇਹੋ ਕਰਦੇ ਹਾਂ ਕਿ ਪਾਣੀ ਆ ਰਿਹਾ ਹੈ ਤੇ ਚੱਲ ਵੀ ਰਿਹਾ ਹੈ ਤੇ ਹੋਰ ਵੀ ਆ ਰਿਹਾ ਹੈ। ਇਸ ਕਰਕੇ ਜਿਹੜੇ ਪਰਿਵਾਰ ਨੀਵੀਆਂ ਥਾਂ ਤੇ ਬੈਠੇ ਨੇ, ਉੱਚੀਆਂ ਥਾਂ ਤੇ ਹੋ ਜਾਓ, ਨਗਰ ਦੇ ਵਿੱਚੋਂ ਵੀ ਉੱਚੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਹੋ ਜਾਓ, ਪਾਣੀ ਰਾਤ ਵਧ ਸਕਦਾ ਹੈ। ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ, ਆਪਣੇ ਪਟਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਪਤਾ ਅਫਸਰ ਆ ਰਹੇ ਨੇ, ਉਹ ਇੱਕੋ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ, ਪਾਣੀ ਆ ਸਕਦਾ ਹੈ ਤੇ ਜ਼ਿਆਦਾ ਵੀ ਆ ਸਕਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਜਾਂ ਆਪਣਾ ਸਮਾਨ ਲੈ ਕੇ ਉੱਚੀਆਂ ਥਾਵਾਂ ਤੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫਿਰ ਬੇਨਤੀ ਇਹੋ ਕਰਦੇ ਹਾਂ ਕਿ ਪਾਣੀ ਆ ਰਿਹਾ ਹੈ ਤੇ ਚੱਲ ਵੀ ਰਿਹਾ ਹੈ ਤੇ ਹੋਰ ਵੀ ਆ ਰਿਹਾ ਹੈ। ਇਸ ਕਰਕੇ ਜਿਹੜੇ ਪਰਿਵਾਰ ਨੀਵੀਆਂ ਥਾਂ ਤੇ ਬੈਠੇ ਨੇ, ਉੱਚੀਆਂ ਥਾਂ ਤੇ ਹੋ ਜਾਓ, ਨਗਰ ਦੇ ਵਿੱਚੋਂ ਵੀ ਉੱਚੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਹੋ ਜਾਓ, ਪਾਣੀ ਰਾਤ ਵਧ ਸਕਦਾ ਹੈ। ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ, ਆਪਣੇ ਪਟਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਪਤਾ ਅਫਸਰ ਆ ਰਹੇ ਨੇ, ਉਹ ਇੱਕੋ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ, ਪਾਣੀ ਆ ਸਕਦਾ ਹੈ ਤੇ ਜ਼ਿਆਦਾ ਵੀ ਆ ਸਕਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਜਾਂ ਆਪਣਾ ਸਮਾਨ ਲੈ ਕੇ ਉੱਚੀਆਂ ਥਾਵਾਂ ਤੇ ਹੋ ਜਾਓ।
ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫਿਰ ਬੇਨਤੀ ਉਹ ਕਰਦੇ ਹਾਂ ਕਿ ਪਾਣੀ ਆ ਰਿਹਾ ਹੈ ਤੇ ਚੱਲ ਵੀ ਰਿਹਾ ਹੈ ਤੇ ਹੋਰ ਵੀ ਆ ਰਿਹਾ ਹੈ। ਇਸ ਕਰਕੇ ਜਿਹੜੇ ਪਰਿਵਾਰ ਨੀਵੀਆਂ ਥਾਂ ਤੇ ਬੈਠੇ ਨੇ, ਉੱਚੀਆਂ ਥਾਂ ਤੇ ਹੋ ਜਾਓ, ਨਗਰ ਦੇ ਵਿੱਚੋਂ ਵੀ ਉੱਚੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।